ਅੱਜ ਦੇ ਜ਼ਮਾਨੇ ਵਿੱਚ ਵੀ ਇਮਾਨਦਾਰੀ ਜਿੰਦਾ ਹੈ। ਇਹ ਰਸ ਵਾਲਾ ਅਹ, ਮੇਜਰ ਸਿੰਘ ਜੋ ਕਿ ਅਹ, ਨਿਊਜ਼ੀਲੈਂਡ 'ਚ ਵੀ ਕੰਮ ਕਰਿਆ, ਆ ਕੇ ਮਿਹਨਤ ਕਰਦਾ ਬੜੀ, ਰਸ ਦਾ ਬੇਲਣਾ ਲਾਇਆ। ਇਸੇ ਕਿਸੇ ਗਰੀਬ ਦਾ ਚੰਗਾ ਮਹਿੰਗਾ ਫੋਨ ਇੱਥੇ ਡਿੱਗ ਪਿਆ, ਇਹਦੇ ਹੱਥ 'ਚ ਹੈ, ਤੇ ਉਹਨੂੰ ਸੁਨੇਹਾ ਭੇਜ ਕੇ ਤੇ ਹੁਣ ਮੰਗਾਇਆ ਤੇ ਆ ਹੈਂਡਓਵਰ ਕਰਦੇ ਆ ਤੇ ਦੱਸਦੇ ਆ। ਹਾਂ ਵੀਰ, ਤੈਨੂੰ ਪਤਾ ਲੱਗਾ ਨਹੀਂ ਫੋਨ ਦਾ? ਇਹਨੂੰ ਕੋਈ ਪਤਾ ਨਹੀਂ ਲੱਗਾ ਕਦੋਂ ਡਿੱਗਿਆ ਤੇ ਕੀ ਹੋਇਆ। ਤੇ ਆਹ ਫੋਨ ਚੰਗਾ ਮਹਿੰਗਾ ਸੀ ਤੇ ਬੜਾ ਇਮਾਨਦਾਰ ਆ ਮੇਜਰ ਸਿੰਘ, ਜੋ ਕਿ ਨਿਊਜ਼ੀਲੈਂਡ 'ਚ ਵੀ ਕੰਮ ਕਰਿਆ, ਜਥੇਦਾਰ ਆ, ਗਿਆਨੀ ਧਿਆਨੀ ਆ, ਰਸ ਵੀ ਸਾਫ਼ ਸੁਥਰੀ ਤੇ ਸਾਫ਼ ਸੁਥਰੇ ਆਪਣੇ ਗੋਲੀ ਵਾਲੇ ਬੱਤੇ ਜਿਹੜੇ ਕਿ ਅਹ, ਆਪਣੇ ਦੁੱਧ ਸੋਡਾ ਤੇ ਨਿੰਬੂ ਸ਼ਿਕੰਜ ਵੀ ਬਣਾਉਂਦਾ ਤੇ ਬਹੁਤ ਵਧੀਆ ਇਹਨਾਂ ਦਾ ਕੰਮ ਚੱਲਦਾ। ਵੱਧ ਤੋਂ ਵੱਧ ਇਹ ਫਿਲਮ ਨੂੰ ਸ਼ੇਅਰ ਕਰੋ। ਆਹ ਦੇ ਦਿਓ ਵੀ ਇਹਦਾ ਫੋਨ। ਹਾਂਜੀ, ਕੀ ਕਹਿਣਾ ਚਾਹੁੰਦੇ ਵੀ ਤੁਸੀਂ ਇਹਦੇ ਬਾਰੇ? Thank you. ਹੋਰ ਕਿੰਨਾ ਕੁ ਮਹਿੰਗਾ ਫੋਨ ਹੈ?
ਅਠਾਰਾਂ ਹਜ਼ਾਰ ਦਾ ਜੀ।
ਹਾਂ, ਠੀਕ ਹੈ। ਫੋਨ ਭਾਵੇਂ ਪੰਜ ਹਜ਼ਾਰ ਦਾ ਹੋਵੇ ਜਾਂ ਪੱਚੀ ਹਜ਼ਾਰ ਦਾ ਹੋਵੇ, ਫੋਨ ਇੱਕ ਸਰੀਰ ਦਾ ਇੱਕ ਐਸਾ ਅੰਗ ਬਣ ਗਿਆ।
ਮਗਰ ਮੈਂ ਗੱਡੀ ਵਾਲੇ ਨੂੰ ਸੁਨੇਹਾ ਦੇ ਕੇ ਇਹਨੂੰ ਰੁਕਾਇਆ।
ਗੱਡੀ ਵਾਲੇ ਨੂੰ ਮਗਰ ਸੁਨੇਹੇ ਦੇ ਕੇ ਸਾਰਿਆਂ ਨੂੰ ਫੇਰ ਇਹਨੂੰ ਵਾਪਸ ਬੁਲਾਇਆ ਤੇ ਆ ਫੋਨ ਇਹਦੇ ਇਹਦੇ ਹੱਥ 'ਚ ਫੜਾਇਆ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਮੈਂ ਤੁਹਾਡਾ ਆਪਣਾ ਬਾਬਾ ਕਸ਼ਮੀਰ ਸਿੰਘ ਲੰਬੜਦਾਰ।